ਬਾਪੂ ਜੀ, ਇੱਕ ਗੱਲ ਕਵਾਂ?
ਕਹੋ।
ਵੇਖੋ ਹੁਣ ਵੀਰ ਬਾਹਰ ਆ ਤੇ ਇਹਨੂੰ ਤੁਸੀਂ ਜਾਣੇ ਜੇ ਹੈਂ, ਤੇ ਸੋਹਣਾ ਬੜਾ ਸਰਨ ਡਿਆ ਵਾ, ਪੈਸਾ ਧੇਲਾ ਆਉਣ ਡਿਆ ਵਾ। ਹੁਣ ਸਰੀਰ ਤੁਹਾਡਾ ਪਹਿਲਾਂ ਵਰਗਾ ਨਹੀਂ ਰਿਹਾ, ਕਿਤੇ ਬਿਮਾਰ ਸ਼ਮਾਰ ਹੋ ਗਏ, ਮੰਜੇ ਤੇ ਪੈ ਗਏ ਤੇ ਫਿਰ ਕਿੰਨੇ ਵੇਖਣਾ? ਤੁਹਾਨੂੰ ਵੀ ਪਤਾ ਇਹਨਾਂ ਦੇ ਹਿਸਾਬ ਕਿਤਾਬ ਦਾ। ਮੈਂ ਤੇ ਕਹਿੰਨੀ ਆ ਡੰਗਰ ਥੋੜੇ ਜਿਹੇ ਘੱਟ ਕਰ ਦੋ, ਮੱਝ ਰੱਖੋ ਆਪਣੇ ਖਾਣ ਪੀਣ ਲਈ ਤੇ ਬਾਕੀ ਵੇਚ ਦੋ। ਤੁਸੀਂ ਹੁਣ ਸਰਦਾਰਾਂ ਵਾਂਗੂ ਰਿਹਾ ਕਰੋ, ਸੋਹਣੇ ਬੜੇ ਕੱਪੜੇ ਪਾ ਕੇ, ਨਹਾ ਧੋ ਕੇ ਤੇ ਏਸੀ 'ਚ ਬਣਿਆ ਕਰੋ। ਤੁਹਾਨੂੰ ਇਹ ਵੀ ਨਾ ਗੱਲਾਂ ਕਰਨ ਤੇ ਗੋਹੇ ਦੀ ਮੁਸ਼ਕ ਆਉਂਦੀ ਆ, ਨਾਲੇ ਇਹਨਾਂ ਨੂੰ ਵੀ ਪਤਾ ਲੱਗ ਜੂਗਾ। ਹੈਂ, ਇਹ ਤੇ ਆਂਦੀਆਂ ਵੀ ਚਲੋ ਹਿੱਕ ਛੱਡੋ, ਬੁੱਢਾ ਸਰੀਰ ਆ।
ਇਹੋ ਤਾਂ ਗੱਲ ਹੈ, ਜਦੋਂ ਮੈਂ ਨਾ ਵਾ ਨਾ, ਉਹ ਹੈਸ ਹੈਸ ਕਰਕੇ ਪੈ ਜਾਂਦੀਆਂ ਦੋਵੇਂ ਜਾਣੀਆਂ ਹੀ ਹੈਂ। ਉਹ ਥੋੜਾ ਜਿਹਾ ਗੋਬਿੰਦਪਾਲ ਕਰ ਦਿੰਦੀ ਆ ਵੀ ਤੁਸੀਂ ਕਰ ਲਓ, ਘੱਟ ਪਹੂ ਕਰ ਲਓ, ਤੇ ਉਹ ਜਿਹੜੀ ਦੂਜੀ ਆ ਉਹ ਤਾਂ ਖਲੋਣ ਹੀ ਨਹੀਂ ਦਿੰਦੀ। ਤੇ ਉਹ ਵੇਲੇ ਘੜੀ ਨੂੰ ਪਛਤਾਉਣ ਡਿਆ ਵਾਂ, ਜਦੋਂ ਤੁਸੀਂ ਵੀ ਉਹਨਾਂ ਦੇ ਨਾਲ ਰਲ ਕੇ ਤੇ ਕਹਿ ਤਾ ਤੂੰ ਵਿੱਚ ਹੀ ਆ ਜਾ, ਤਾਂ ਮੈਂ ਵਿੱਚ ਆ ਗਿਆ। ਮੈਂ ਤਾਂ ਉਹ ਵੇਲੇ ਨੂੰ ਇਸ ਵੇਲੇ ਨਾ ਮੈਨੂੰ ਪਛਤਾਵਾ ਲੱਗਾ ਵਾ।
ਬਾਪੂ ਜੀ, ਅਸੀਂ ਤੇ ਤਾਂ ਕੀਤਾ ਸੀ ਨਾਲ ਵੀ ਉੱਥੇ ਇਕੱਲੇ ਰਹਿੰਦੇ ਤੇ ਸਾਡਾ ਵੀ ਉੱਥੋਂ ਧਿਆਨ ਰਹਿਣਾ ਸੀ। ਕਿਸੇ ਵੇਲੇ ਢਿੱਲਾ ਮੱਠਾ ਹੋ ਜਾਂਦਾ, ਰਾਤ ਬਰਾਤੇ ਕਿੰਨੇ ਵੇਖਣਾ ਸੀ ਹੈਂ, ਤੇ ਸਾਡੀ ਚਿੰਤਾ ਲੱਗੀ ਰਹਿਣੀ ਸੀ ਵੀ ਬਾਪੂ ਜੀ ਉੱਥੇ ਇਕੱਲੇ ਆ। ਤੇ ਅਸੀਂ ਤੇ ਇਹ ਕਰਕੇ ਸੋਚਿਆ ਵੀ ਚੱਲ ਇਹ ਹੈਗੀਆਂ ਸੇਵਾ ਕਰਨਗੀਆਂ। ਹੁਣ ਸਾਨੂੰ ਕੀ ਕਿਸੇ ਦੇ ਦਿਲ ਦਾ ਪਤਾ ਸੀ ਵੀ ਇਹਨਾਂ ਇੰਨੀਆਂ ਬਦਲ ਜਾਣਾ ਵਾ।
ਤੇ ਹੁਣ ਫਿਰ ਉਹ ਇਹੋ ਗੱਲ ਹੀ ਉਹ ਆਂਦੇ ਵੀ ਇੱਧਰ ਤੇ ਡੰਗਰਾਂ ਵੱਲ ਆ ਜੇ, ਇਹਦਾ ਮੰਜਾ ਦੇ ਕਰ ਦਿੰਦੇ ਆ ਡੰਗਰਾਂ ਵੱਲ ਤੇ ਇੱਥੇ ਪਿਆ ਰਿਹਾ ਕਰੇ। ਉਹੋ ਕੰਮ ਹੋ ਗਿਆ ਨਾ ਜਿਹੜਾ ਫਿਰ ਉੱਥੇ ਹੋਣਾ ਸੀ ਉੱਥੇ, ਇੱਥੇ ਵੀ ਮੈਂ ਇਕੱਲਾ ਤੇ ਉੱਥੇ ਵੀ ਇਕੱਲਾ ਹੀ।
ਕਿਉਂ ਬਾਪੂ ਜੀ, ਇਕੱਲੇ ਕਿਉਂ ਜੇ ਤੁਸੀਂ? ਜ਼ਮੀਨ ਜਾਇਦਾਦ ਹਜੇ ਤੁਹਾਡੇ ਨਾਮ ਆ, ਅਜੇ ਉਹ ਤਾਂ ਹੀ ਮਿੱਠੀਆਂ ਪਿਆਰੀਆਂ ਵਾ। ਤੇ ਮੈਂ ਤੁਹਾਨੂੰ ਇਹੋ ਗੱਲ ਆਉਣੀ ਵੀ ਜਿੰਨਾ ਮਰਜ਼ੀ ਤੁਹਾਡੇ ਨਾਲ ਮਿੱਠੀਆਂ ਪਿਆਰੀਆਂ ਹੋਣ, ਕਿਤੇ ਬਾਪੂ ਇਹ ਗਲਤੀ ਨਾ ਕਰੀ, ਕਿਤੇ ਇਹਨਾਂ ਦੇ ਨਾਂ ਜ਼ਮੀਨ ਨਾ ਕਰਦੀ, ਫਿਰ ਤੂੰ ਧੱਕਿਆਂ ਜੋਗਾ ਰਹਿ ਜਾਣਾ ਈ। ਅਸੀਂ ਤੇ ਬਗਾਨੇ ਘਰ ਅੱਗੇ ਪਤਾ ਨਹੀਂ ਕਿੱਦਾਂ ਟਾਈਮ ਪਾਸ ਕਰਨ ਡੀਆਂ ਵਾ।
ਮੈਂ ਤੈਨੂੰ ਗੱਲ ਦੱਸਾਂ, ਮੈਨੂੰ ਵੀ ਇਹ ਗੱਲ ਦਾ ਪਤਾ ਵਾ, ਜਿੱਦਣ ਮੈਂ ਹੱਥ ਵੱਢ ਕੇ ਉਹਨਾਂ ਨੂੰ ਦੇ ਤੇ ਨਾ, ਉਦਣ ਮੈਨੂੰ ਜੋ ਕੁਛ ਦਿਖਦਾ ਹੀ ਆ ਗਾੜੀ, ਤੇ ਮੈਂ ਵੀ ਤੇ ਧੀਆਂ ਵਾਲਾ ਵਾਂ, ਮੈਂ ਹੱਥ ਵੱਢ ਕੇ ਉਹਨਾਂ ਨੂੰ ਦਿੰਦਾ ਨਹੀਂ ਗਾ ਥੋਏ।
ਆਹੋ ਚਲੋ ਆਜੋ, ਉਹਨਾਂ ਕਹਿਣਾ ਪਤਾ ਨਹੀਂ ਕੀ ਗੱਲਾਂ ਕਰਨ ਜਾਣਾ, ਅਸੀਂ ਟਾਈਮ ਹੋ ਜਾਣਾ, ਬੱਸ ਆਉਣ ਵਾਲੀ ਆ।
ਚਲੋ ਆਓ।
ਆਜੋ ਹੁਣ, ਕਿ ਸਾਡੇ ਤੋਂ ਚੋਰੀ ਸਾਰੀਆਂ ਗੱਲਾਂ ਕਰ ਲੈਣੀਆਂ ਵਾ।
ਉਹ ਨਹੀਂ ਨਹੀਂ ਚਾਚੀ ਜੀ, ਹਵਾ ਬੜੀ ਸੋਹਣੀ ਆਉਣ ਡਈ ਸੀ ਤੇ ਬਾਪੂ ਜੀ ਵੀ ਬੈਠੇ ਤੇ ਮੈਂ ਵੀ ਆਣ ਕੇ ਬਹਿ ਗਈ।
ਮੈਂ ਫਿਰ ਮੰਜਾ ਨਾ ਲਿਆਦਾ?
ਨਹੀਂ ਨਹੀਂ, ਸਾਡੇ ਤੇ ਜਾਣ ਦਾ ਟਾਈਮ ਹੋਇਆ, ਹੁਣ ਚੱਲੀਏ।
ਹਾਂ ਭਾਜੀ, ਦੋ ਸੌ ਕੁ ਰੁਪਈਆ ਦਓ ਹਾਂ, ਮੈਂ ਕੁੜੀਆਂ ਨੂੰ ਪਿਆਰ ਦਵਾਂ। ਵੇਲਾ ਘੜੀ ਇਹੋ ਜਿਹਾ ਹੁੰਦਾ ਵੀ ਹੁਣ ਪੈਸਾ ਵੀ ਨਹੀਂ ਕੋਲ ਹੈਗਾ।
ਜੇ ਹਾਂ, ਜੇ ਮੇਰੇ ਕੋਲ ਲੈ ਕੇ ਦੇਣਾ ਹੋਵੇ ਪਿਆਰ ਤੇ ਫਿਰ ਮੈਂ ਹੀ ਦੇ ਦਿੰਦਾ ਕੁੜੀਆਂ ਨੂੰ ਪਿਆਰ, ਫੇਰ ਕਿਹੜੀ ਗੱਲ ਆ।
ਉਹ ਚੱਲ ਕੋਈ ਨਹੀਂ, ਠੱਠੇ ਨਾ ਕਰੋ, ਜਮਾਂ ਹੀ ਆ ਤੁਹਾਡੇ। ਚੱਲ ਆਜੋ।
ਚਲੋ ਚਲੋ।
ਦੀਪ, ਜਾਣਾ ਨਹੀਂ ਬਾਊ, ਕਿੰਨਾ ਟਾਈਮ ਹੋ ਗਿਆ, ਉੱਠ ਚੱਲੀਏ, ਬੀਬੀ ਡੀਕਦੀ ਹੋਣੀ ਆ।
ਹਾਏ, ਮੇਰਾ ਇਰਾਦਾ ਇਹ ਸੀ ਵੀ ਮੈਂ ਰਹਿ ਲੈਂਦੀ ਅੱਜ।
ਨਾ ਨਾ ਦੀਪ, ਬੀਬੀ ਨੇ ਪਤਾ ਕਿੰਨੀਆਂ ਗੱਲਾਂ ਕਰਨੀਆਂ, ਅਜੇ ਤੇ ਪਤਾ ਨਹੀਂ ਮੈਨੂੰ ਕਿੰਨੀਆਂ ਕੁ ਸੁਣਨੀਆਂ ਪੈਣੀਆਂ ਜਾ ਕੇ। ਨਾ ਨਾ, ਫੇਰ ਕਿਸੇ ਦਿਨ ਬੀਬੀ ਨੂੰ ਪੁੱਛ ਕੇ ਆ ਜੀ। ਤੇ ਹੁਣ ਮੇਰੀ ਭੈਣ ਮੇਰੇ ਨਾਲ ਚੱਲ, ਟਾਈਮ ਬੜਾ ਹੋ ਗਿਆ, ਆਪਣੀ ਬੱਸ ਆਉਣ ਵਾਲੀ ਆ। ਤੂੰ ਏਦਾਂ ਥੋੜੀ ਮੈਨੂੰ ਆਖਿਆ ਸੀ ਵੀ ਮੈਂ ਉੱਥੇ ਰਹਿਣਾ ਵਾ, ਹੁਣ ਤੂੰ ਇੱਥੇ ਆਣ ਕੇ ਰਹਿਣ ਦੀਆਂ ਸਲਾਹਾਂ ਕਰ ਲੀਆਂ ਵਾ।
ਉਦਾਂ ਹੀ ਮੇਰਾ ਜੀ ਜਿਹਾ ਕਰਨ ਡਿਆ ਸੀ, ਮੈਂ ਕਿਹਾ ਚੱਲ ਪਾਪੇ ਦਾ ਆ ਵੇਖ ਕੇ ਮੇਰਾ ਜੀ ਜਿਹਾ ਕਰ ਆਇਆ, ਮੈਂ ਕਿਹਾ ਚੱਲ ਰਹਿ ਲੈਨੀ ਇੱਕ ਦੋ ਦਿਨ, ਪਾਪੇ ਦਾ ਮਨ ਹੋਰ ਹੋ ਜੂ।
ਰਵਿੰਦਰ ਨੂੰ ਲੈ ਕੇ ਆ ਜੀ ਕਿਸੇ ਦੇ ਨਾਲ।
ਕੀ ਆਂਦੀ, ਰਹਿਣਾ ਵਾ?
ਆਹੋ ਚਾਚੀ ਜੀ, ਕਹਿਣ ਡਈ ਆ ਮੇਰਾ ਰਹਿਣ ਨੂੰ ਜੀ ਕਰਨ ਡਿਆ ਵਾ, ਤੇ ਮੈਂ ਇਹਨੂੰ ਆਖਿਆ ਵੀ ਅਜੇ ਮੰਮੀ ਨੂੰ ਅਸੀਂ ਪੁੱਛਿਆ ਨਹੀਂ, ਅਸੀਂ ਤਾਂ ਇਦਾਂ ਹੀ ਆ ਗਈਆਂ ਵਾ।
ਹੂੰ।
ਤੇ
ਵੇਖ ਪੁੱਤ, ਪੁੱਤ ਘਰ ਹੀ ਚੱਲ ਤੂੰ, ਬੁਰੇ ਲੱਗੀਦਾ ਵਾ। ਜਦੋਂ ਉੱਥੋਂ ਕਹਿ ਕੇ ਆਏਂਗੀ ਨਾ, ਫੇਰ ਰਹਿ ਪਈ ਆਣ ਕੇ। ਤੇ ਨਾਲੇ ਮਨਜੀਤ ਦੀ ਗੱਲ ਦਾ ਗੁੱਸਾ ਤਾਂ ਨਹੀਂ ਕੀਤਾ ਤੂੰ?
ਚਾਚੀ ਜੀ, ਮੇਰੀ ਸੁਣੋ ਗੱਲ, ਗੁੱਸਾ ਤੇ ਲੱਗਾ ਬੜਾ ਜ਼ਿਆਦਾ, ਤਾਂ ਹੀ ਤੇ ਮੇਰਾ ਜੀ ਨਹੀਂ ਕਰਨ ਡਿਆ ਪਾਪਾ ਜੀ ਨੂੰ ਇਕੱਲੇ ਛੱਡ ਕੇ ਜਾਣ ਨੂੰ। ਜਿੱਦਾਂ ਅੱਜ ਭਾਬੀ ਬੋਲੇ ਆ, ਉਹਨਾਂ ਨੂੰ ਏਦਾਂ ਬੋਲਣਾ ਨਹੀਂ ਚਾਹੀਦਾ।
ਮੇਰੀ ਗੱਲ ਸੁਣ, ਉਹਦੀ ਤੇ ਜ਼ਬਾਨ ਹੀ ਏਡੀ ਲੰਮੀ ਆ, ਤੂੰ ਕਾਹਨੋਂ ਬੁਰੀ ਬਣ ਡਈ ਆ? ਮੈਂ ਝਿੜਕਿਆ ਬਥੇਰਾ ਇੱਧਰ ਆਣ ਕੇ ਉਹਨੂੰ ਮੈਂ।
ਉਹ ਬੁਰੀ ਤੇ ਮੈਂ ਬਣੀ ਆ, ਹੋਰ ਮੈਂ ਬੁਰੀ ਕੀ ਬਣਨਾ ਵਾ?
ਹਾਏ ਮੇਰੀ ਧੀ, ਮੇਰੀ ਧੀ, ਮੇਰੀ ਗੱਲ ਸੁਣ ਮੇਰੀ ਧੀ, ਏਦਾਂ ਨਹੀਂ ਕਰਨਾ।
ਮੇਰੀ ਸੁਣੋ
ਸਾਨੂੰ ਦੱਸ ਭਾਜੀ ਦੁੱਪਰ ਆ ਵਾ ਹੈ?
ਚਾਚੀ, ਮੇਰੀ ਤੁਸੀਂ ਗੱਲਾਂ ਗੱਲ ਧਿਆਨ ਨਾਲ ਸੁਣੋ। ਮੈਂ ਤੇ ਅੰਦਰ ਆਈ ਉੱਠ ਕੇ ਤਾਂ ਹਾਂ ਵੀ ਮੈਂ ਗੱਲ ਕਰਦੀ ਆ, ਤੇ ਮੇਰੇ ਆਉਂਦਿਆਂ ਨੂੰ ਉਹ ਦਵਾਈ ਲੈਣ, ਭਲਾ ਇੰਨੀ ਕੋ ਬਿਮਾਰ ਸੀ ਵੀ ਉਹ ਦਵਾਈ ਲੈਣ ਚਲ ਗਈ ਘਰੇ ਸਾਨੂੰ ਛੱਡ ਕੇ। ਅਸੀਂ ਕਿਹੜਾ ਰੋਜ਼ ਤੁਰੀਆਂ ਹਾਂ।
ਚਾਚੀ ਜੀ, ਕਹਿਣ ਨੂੰ ਜੀਤ ਨਹੀਂ ਕਰਦਾ, ਚਲੋ ਆਈਦਾ ਵਾ, ਆਈਦਾ ਬੜੇ ਖੁਸ਼ੀ ਖੁਸ਼ਹਾਲੀ ਵੀ ਆਪਣੇ ਪੇਕਿਆਂ ਦੇ ਪਿੰਡ ਚੱਲੇ ਆ, ਪਰ ਜਦੋਂ ਵੀ ਜਾਈਦਾ ਨਾ ਮਨ ਦੁਖੀ ਨਾ ਜਾਈਦਾ, ਫਿਰ ਉੱਥੇ ਜਾ ਕੇ ਸਾਨੂੰ ਵੀ ਟੈਨਸ਼ਨ ਲੱਗੀ ਰਹਿੰਦੀ ਆ, ਬਾਪੂ ਜੀ ਧਿਆਨ ਰਹਿੰਦਾ ਵਾ। ਗੱਲ ਅੱਜ ਭਾਬੀ ਜੀ ਨੇ ਬਾਪੂ ਜੀ ਨੂੰ ਕਹੀ ਆ ਨਾ ਵੀ ਤੁਹਾਡੇ ਕੋਲੋਂ ਗੋਹੇ ਦੀ ਮੁਸ਼ਕ ਆਉਂਦੀ ਆ, ਉਹ ਸਾਡੇ ਕੋਲ ਗੱਲ ਬਰਦਾਸ਼ਤ ਨਹੀਂ ਹੋਈ, ਸਾਡੇ ਕੋਲ ਨਹੀਂ ਸੁਣੀ ਗਈ। ਜੇ ਅੱਜ ਸਾਡੇ ਸਾਹਮਣੇ ਇੰਨੀ ਗੱਲ ਕਹਿਤੀ ਆ, ਤੇ ਜੇ ਕੋਈ ਸੱਤ ਬਗਾਨਾ ਇੱਥੇ ਬੈਠਾ ਹੋਊਗਾ ਉਹਦੇ ਸਾਹਮਣੇ ਕਹਿ ਦੂਗੀ ਤੇ ਕਿੰਨੀ ਉਹ ਬੇਸ਼ਰਮੀ ਵਾਲੀ ਗੱਲ ਆ।
ਉਹ ਭੈਣ, ਐਡੀ ਤੂੰ ਭੋਲੀ ਜੀ ਬਣ ਕੇ ਗੱਲ ਕਰਨੀ, ਸਿੱਧਾ ਕਹਿ ਵੀ ਅਸੀਂ ਆਪਣੇ ਬਾਪੂ ਨੂੰ ਇਹੋ ਜਿਹੀਆਂ ਗੱਲਾਂ ਕਰਨ ਲਈ ਇੱਥੇ ਛੱਡਣਾ ਨਹੀਂ ਆ। ਜੀ ਜੇ ਬਹੁਤੀ ਗੱਲ ਆ ਤੇ ਭਾਬੀ ਨਾਲ ਸਲਾਹ ਕਰ ਲੋ, ਤੇ ਪਾਪਾ ਜੀ ਨੂੰ ਅਸੀਂ ਆਪਣੇ ਕੋਲ ਲੈ ਜਾਂਦੇ ਆ, ਬਥੇਰੀਆਂ ਸਾਡੇ ਕੋਲ ਰੋਟੀਆਂ ਉਹਨਾਂ ਜੋਗੀਆਂ। ਦੀਪ,
ਉਹ ਤਾਂ ਇੰਨੀ ਕਾਹਲੀ ਕਿਉਂ ਬੋਲਣ ਡਈ ਆ? ਕੀ ਗੱਲ ਵਾ? ਉਹਦਾ ਤੇ ਸੁਭਾਅ ਹੀ ਏਦਾਂ ਦਾ ਵਾ, ਉਹ ਤੇ ਹੈ ਹੀ ਏਦਾਂ ਦੀ ਆ, ਕਾਲੇ ਮੂੰਹ ਵਾਲੀ, ਏਦਾਂ ਗੱਲਾਂ ਕਰਦੀ ਰਹਿੰਦੀ, ਨਾ ਵੇਂਦੀ ਬੈਠਾ ਨਾ ਵੇਂਦੀ ਖਲੋਤਾ। ਵੇਖ, ਮੈਂ ਵੀ ਉਹਦਿਆਂ ਦੇ ਹੱਥਾਂ 'ਚ ਹੀ ਆ, ਤੇ ਤੁਸੀਂ ਕਿਉਂ ਬੁਰੀਆਂ ਬਣ ਡਈਆਂ ਈ ਓ? ਤੁਸੀਂ ਮਿਲਣਾ ਵਰਤਣਾ ਵਾ, ਏਦਾਂ ਨਾ ਬੋਲੋ ਤੁਸੀਂ। ਕੀ ਗੱਲ ਵਾ? ਸਾਨੂੰ ਭਾਜੀ ਦੁੱਪਰ ਆ ਵਾ ਵੀ ਅਸੀਂ ਕਿਤੇ ਭਾਜੀ ਨੂੰ ਸੜਕ ਤੇ ਕੀਤਾ ਵਾ ਹੈ?
ਉਹ ਚਾਚੀ ਜੀ, ਤੁਸੀਂ ਤੇ ਉਹਦੇ ਹੱਥਾਂ 'ਚ ਆਉਣਾ ਹੀ ਆ, ਉਹ ਸਭ ਕਾਹੇ ਵਾਲਾ ਵਾ, ਉਹ ਕਿਉਂ ਕਿਸੇ ਦੀਆਂ ਗੱਲਾਂ ਸੁਣੇ? ਨਹੀਂ ਰਹਿਣਾ ਭੈਣ ਤੇ ਚੱਲ ਤੁਰ, ਆਪਾਂ ਚੱਲੀਏ।
ਦੀਪ ਪੁੱਤ, ਨਹੀਂ ਏਦਾਂ ਕਰੀਦਾ ਹੁੰਦਾ, ਜਿੱਦਾਂ ਤੂੰ ਵੇਖ ਕਾਹਲੀ ਪੈਣ ਡਈ ਆ।
ਉਹ ਮੇਰੀ ਗੱਲ ਸੁਣੋ, ਜੇ ਕਿਤੇ ਉਹਦੀ ਅੱਜ ਸਗੀ ਨਨਾਣ ਆਈ ਹੁੰਦੀ ਤੇ ਉਹ ਘਰੇ ਛੱਡ ਕੇ ਆਪ ਦਵਾਈ ਲੈਣ ਜਾਂਦੀ ਭਲਾ?
ਨਹੀਂ
ਉਹ ਹੀ ਆ ਬਗਾਨੀਆਂ ਹੀ ਸਮਝ ਛੱਡਿਆ ਆ, ਚੁੱਪ ਕਰਕੇ ਪਾਇਆ ਪਰਸ ਤੇ ਤੁਰ ਗਈ ਆ।
ਦੀਪ, ਨੈਸ ਹੈ ਹੀ ਏਦਾਂ ਦੀ ਆ, ਆਖੀ ਨਹੀਂ ਸੁਣਦੀ, ਮੰਨਦੀ ਨਹੀਂ। ਮੈਂ ਕਿਹਨੂੰ ਦੱਸਾਂ, ਮੈਂ ਕੀ ਦੱਸਾਂ ਕਿਹਨੂੰ?
ਚਾਚੀ ਜੀ ਬੜੀ ਮੇਰੀ ਗੱਲ ਸੁਣੋ, ਬੜੀ ਵਾਰੀ ਗੱਲ ਨੋਟ ਅਸੀਂ ਕੀਤੀ ਆ, ਅਸੀਂ ਜਦੋਂ ਆਈਏ ਨਾ ਇੱਥੋਂ ਅਸੀਂ ਸਤੀਆਂ ਹੀ ਜਾਂਦੀਆਂ ਵਾ, ਤੇ ਭਾਬੀ ਦੇ ਮੱਥੇ ਤੇ ਵੱਟ ਹੀ ਹੁੰਦਾ ਵਾ, ਸਾਨੂੰ ਵੇਖ ਕੇ ਤੇ ਖੁਸ਼ ਹੀ ਨਹੀਂ ਹੁੰਦੀ।
ਤੁਹਾਨੂੰ ਦੱਸਣਾ ਮੈਂ ਵੀ। ਨਹੀਂ ਜਿੰਨਾ ਚਿਰ ਮੈਂ ਜਿੰਦੀ ਆ।
ਚੱਲ ਸਾਨੂੰ ਘਰੋਂ ਫੋਨ ਆਈ ਜਾਣ ਡਿਆ ਵਾ, ਅਸੀਂ ਨਹੀਂ ਰਹਿਣਾ।
ਕੁੜੀਓ, ਨਾ ਏਦਾਂ ਕਰੋ, ਨਹੀਂ ਨਹੀਂ ਮੰਨ ਲਓ, ਨਾ ਏਦਾਂ ਕਰੋ ਨਾ।
ਨਹੀਂ ਚਾਚੀ, ਤੂੰ ਹੁਣ ਨਾ ਸਾਨੂੰ ਰੋਕਣਾ, ਮੈਂ ਦੱਸਾਂ ਤੈਨੂੰ, ਫੋਨ ਆਉਣ ਡਿਆ, ਨਾਲੇ ਅਸੀਂ ਰਹਿਣਾ ਵੀ ਨਹੀਂ ਸੀ, ਉਂਝ ਵੀ ਨਹੀਂ ਸੀ ਰਹਿਣਾ।
ਕੀ ਆ ਦਫਾ ਹੋ, ਆਉਣਾ ਤੇ ਇੱਥੇ ਹੀ ਆ। ਮੈਂ ਮੁੱਚ ਮੁੱਚ ਕਰਨ ਡਈ ਆ ਤੇ ਉਹ ਸਗੋਂ ਮੇਰੇ ਸਿਰ ਤੇ ਚੜਦੀਆਂ ਜਾਂਦੀਆਂ। ਚਲੀ ਗਈ ਦਵਾਈ ਲੈਣ ਤੇ ਕਿੱਦਾਂ ਲੂਸਣ ਡਈਆਂ ਵਾ ਇਹ। ਆਉਣਾ ਤੇ ਇੱਧਰ ਨੂੰ ਹੀ ਆ ਮੁੜ ਕੇ ਭੱਜ ਭੱਜ ਕੇ। ਫੇਰ ਵੇਖਦੀ ਆ ਭਲਾ ਇਹਨਾਂ ਦੇ ਮਗਰ ਕੌਣ ਜਾਂਦਾ ਵਾ। ਹੱਦ ਮੁੱਕ ਗਈ ਇਹਨਾਂ ਵਾਲੀ। ਸਗੋਂ ਮੈਂ ਬਾਹਾਂ ਫੜ ਫੜ ਕਰਨ ਡਈ ਗਾਂਹ ਨੂੰ, ਸਗੋਂ ਮੇਰੇ ਤਾਲੂ ਤੇ ਚੜਦੀਆਂ ਵਾ ਜ਼ਿਆਦਾ।
ਪਤਾ ਟਾਈਮ ਹੋਇਆ, ਬੱਸ ਨਹੀਂ ਜਾਣੀ। ਉਹ ਕੀ ਗੱਲ ਆ, ਮਨ ਕਿਉਂ ਭਰਿਆ ਵਾ?
ਪਾਪਾ ਜੀ।
ਚਿਰਾਂ ਬਾਅਦੋਂ ਆਏ ਨਾ ਬਾਪੂ ਜੀ, ਅੱਜ ਜਾਣ ਨੂੰ ਜੀ ਨਹੀਂ ਡਿਆ ਕਰਨ ਤੇ ਤਾਂ ਥੋੜਾ ਜਿਹਾ ਮਨ ਭਰ ਗਿਆ ਵਾ।
ਤੇ ਰਹਿ ਫਿਰ ਰਾਤ, ਫੇਰ ਕੀ ਆ?
ਨਹੀਂ ਬਾਪੂ ਜੀ, ਘਰ ਦਾ ਸਰਦਾ ਨਹੀਂ, ਉਹ ਕੰਮ ਤੇ ਜਾਂਦੇ ਆ ਨਾ ਦੋਵੇਂ।
ਹਾਂ,
ਚਲੋ ਕੋਈ ਨਹੀਂ।
ਚਲੋ ਫਿਰ।
ਵੇਖ ਨੀ ਕਿੱਡੀਆਂ ਸੋਹਣੀਆਂ ਤੋਰੀਆਂ ਲੱਗੀਆਂ ਰੱਜ ਨੂੰ ਚਾਜੀ ਉਹ ਦਾਲ ਆਂਦੀਆਂ ਭਾਵੇਂ ਰੋਜ਼ ਮਿਲਦੀ ਜਾਵੇ, ਘਰ ਦੀਆਂ ਹਰੀਆਂ ਸਬਜ਼ੀਆਂ ਨੀ ਇਹਨਾਂ ਖਾਣੀਆਂ ਕਿਤੇ। ਰੋਜ਼ ਹੀ ਤੋਰੀਆਂ, ਰੋਜ਼ ਹੀ ਤੋਰੀਆਂ, ਐਦਾਂ ਦੀਆਂ ਕਿਤੇ ਫਿੱਟੀਆਂ ਆਈਆਂ।
ਗਰਮੀ ਬੜੀ ਹੋਇਆ ਅੱਜ, ਥੱਕ ਗਏ ਯਾਰ। ਨਹੀਂ ਹਰਦੀਪ, ਪਾਣੀ ਲਿਆ।
ਦੀਪ ਹੋਣੀ ਕਿੱਥੇ ਆ? ਦੀਪ ਹੋਣੀ ਉੱਡੀਆਂ ਵਾ। ਪਹਿਲਾਂ ਤਾਂ ਤੁਸੀਂ ਚੜਾਈਆਂ ਭੂਏ, ਹੁਣ ਦੀਪ ਨੂੰ ਆਵਾਜ਼ਾਂ ਮਾਰਦਾ। ਹੈਂ ਦੀਪ ਨੇ ਉਹਨੂੰ ਵੱਡੀ ਨੂੰ ਵੀ ਭੂਏ ਚੜਾਤਾ ਵਾ, ਨਾਲ ਲੈ ਗਈ ਆ।
ਕਿੱਥੇ ਉੱਡੀਆਂ ਨੇ? ਉਹ ਗਈਆਂ ਕਿੱਥੇ? ਉੱਡੀਆਂ ਉੱਡੀਆਂ ਕਰੀਆਂ ਨੇ, ਗਈਆਂ ਕਿੱਥੇ ਨੇ?
ਉਹ ਪੇਕੇ ਉੱਜੜੀਆਂ ਹੋਣਗੀਆਂ। ਮੈਨੂੰ ਤਾਂ ਪਤਾ ਹੀ ਨਹੀਂ, ਨਾ ਦੱਸ ਕੇ ਗਈਆਂ ਨਾ ਪੁੱਛ ਕੇ।
ਓਏ ਰੱਬਾ ਓਏ।
ਪੁੱਛਿਆ ਕਿਹਨੂੰ ਇਹਨਾਂ?
ਮੰਮੀ ਤੈਨੂੰ ਨਹੀਂ ਪੁੱਛਿਆ ਤੇ ਫਿਰ ਜੇ ਆਪਣਾ ਵੱਡੇ ਵੀਰ ਨੂੰ ਪੁੱਛ ਗਈਆਂ ਨੇ, ਜੋਬਨ ਵੀਰ ਨੂੰ। ਉਦਾਂ ਉਹਨਾਂ ਥੋੜੀ ਚੱਲ ਜਾਣਾ ਸੀ ਦੱਸ ਬਿਨਾਂ ਪੁੱਛਿਆ ਤੋਂ।
ਜੋਬਨ ਕਹਿੰਦਾ ਵਾ ਤੈਨੂੰ ਪੁੱਛ ਕੇ ਗਈ ਹੋਣੀ ਆ। ਹੈਂ, ਤੁਹਾਡੀਆਂ ਤੇ ਰਲੀਆਂ ਚੁੱਕਦੀਆਂ, ਬਿਆਨ ਤੇ ਤੁਹਾਡੇ ਕਿਸੇ ਦੇ ਵੀ ਨੀ ਰਲਣ ਡਏ। ਮੈਨੂੰ ਕੌਣ ਪੁੱਛਦਾ ਇੱਥੇ? ਮੈਂ ਘਰੋਂ ਦਵਾਈ ਲੈਣ ਗਈ, ਮੈਨੂੰ ਪੁੱਛਿਆ ਨੀ ਇਹਨਾਂ ਦਾ ਕੰਮ ਕੀ ਪੁੱਛਿਆ ਤੋਂ ਬਗੈਰ ਜਾਣ ਦਾ।
ਹਾਂ ਤੇ ਮੈਨੂੰ ਵੀ ਨਹੀਂ ਦੱਸ ਬੰਦਾ ਪੁੱਛੇ, ਮੈਨੂੰ ਹੀ ਤੂੰ ਫੋਨ ਕਰਕੇ ਦੱਸ ਦੇ ਵੀ ਮੈਂ ਚੱਲੀ ਆ। ਹੈਂ, ਮੈਨੂੰ ਵੀ ਨਹੀਂ ਉਹਨਾਂ ਨੇ ਮੇਰੇ ਨਾਲ ਵੀ ਕੋਈ ਗੱਲ ਨਹੀਂ ਕੀਤੀ ਉਹਨਾਂ ਨੇ। ਕਹਿਣ ਤੇ ਮੈਨੂੰ ਮੰਮੀ ਹੋ ਡਈ ਸੀ ਵੀ ਸੂਟ ਲੈ ਦੋ, ਸੂਟ ਲੈ ਦੋ, ਤੇ ਮੈਂ ਫੇਰ ਜਾਣਾ ਵਾ। ਤੇ ਦੱਸ ਹੁਣ ਬਿਨਾਂ ਸੂਟ ਤੋਂ ਹੀ ਚੱਲ ਗਈ, ਦੱਸ ਬੰਦਾ ਇਹਨੂੰ ਪੁੱਛੇ ਹੈਂ।
ਵੇ ਗੱਲ ਸੁਣ ਲੈ ਵੇ ਮੁੰਡਿਆ ਮੇਰੀ, ਇਹਨੂੰ ਲਗਾਮ ਪਾ, ਇਹਨੂੰ ਖੋਲ੍ਹਣ ਨਾ ਦੇ। ਇਹਨੇ ਖੜਿਆ ਹੀ ਉਹਨੂੰ ਦੂਜੀ ਨੂੰ ਵੀ, ਵੱਡੀ ਨੂੰ ਵੀ। ਵੱਡੀ ਭਲੀ ਮਾਨਸ ਸੀ ਉਹ ਤੇ ਉਹਨੂੰ ਵੀ ਲੈ ਕੇ ਚੱਲ ਗਈ ਇਹੀ ਆ ਫਿਰ ਤੋਂ ਤੁਰ ਤੋਂ। ਇਹਨੂੰ ਜਰਾ ਕੁ ਸੰਭਲ ਕੇ ਰੱਖ, ਇਹਨੇ ਤੈਨੂੰ ਟਿੱਚਣਾ ਵੀ ਨਹੀਂ ਸਮਝਣਾ।
ਕੀ ਇਹਨਾਂ ਮੇਲਾ ਲਾਇਆ ਵਾ, ਬਾਹਰ ਤੱਕ ਆਵਾਜ਼ ਆਉਣ ਡਈ, ਸ਼ਰਮ ਹੀ ਨਹੀਂ ਮਾੜੀ ਮੋਟੀ ਇਹਨਾਂ ਨੂੰ। ਮਾਤਾ ਕੀ ਰੌਲਾ ਪਾਇਆ ਤੁਸੀਂ ਹੈਂ?
ਕਿਉਂ
ਉਹ ਉੱਥੇ ਤੱਕ ਆਵਾਜ਼ ਆਣ ਡਈ ਆ, ਉਹ ਪੁੱਛਣ ਦੇ ਲੜਾਈ ਹੋਣ ਡਈ ਤੁਹਾਡੇ ਘਰ ਕੋਈ?
ਵੇ ਲੜਾਈ ਕੀ ਹੋਣੀ ਆ, ਇਹਨੂੰ ਪੁੱਛਣ ਡਈ ਆ ਵੀ ਤੈਨੂੰ ਦੱਸ ਕੇ ਗਈ ਸੀ ਨਿੱਕੀ?
ਉਹ ਮਾਤਾ ਕਿਤੇ ਨਹੀਂ ਗਈ, ਵੱਡੀ ਦੇ ਨਾਲ ਹੀ ਗਈ ਆ। ਤੂੰ ਸਵੇਰ ਦਾ ਸਾਰ- ਸਾਰਾ ਘਰ ਸਿਰ ਤੇ ਚੁੱਕਿਆ ਵਾ, ਰੌਲਾ ਪਾਉਣੋਂ ਹਟਣ ਨਹੀਂ ਡਈ।
ਕੋਈ ਨਹੀਂ, ਦਓ ਖੁੱਲਾਂ ਫਿਰ। ਹੈਂ, ਮੈਨੂੰ ਨਾ ਫਿਰ ਪੁੱਛਿਆ ਕਰੋ ਤੇ ਨਾ ਮੈਂ ਉਹਨਾਂ ਨੂੰ ਕਹਿਣਾ ਡੱਕਣਾ ਹੀ ਆ ਤੇ ਨਾ ਤੁਹਾਨੂੰ ਡੱਕਣਾ, ਤੁਸੀਂ ਜਿੱਧਰ ਨੂੰ ਮਰਜ਼ੀ ਜਾਓ ਤੇ ਉਹ ਵੀ ਜਿੱਥੇ ਮਰਜ਼ੀ ਜਾਣ।
ਖੁੱਲਾ ਉਹ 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 ਗਈਆਂ ਤੇ ਕੋਈ ਨਹੀਂ, ਆ ਜਾਣ ਆ ਜਾਣਗੀਆਂ, ਬੱਸ ਆਉਣ ਵਾਲੀ ਆ।
ਉਹਨਾਂ ਦਾ ਫਰਜ਼ ਨਹੀਂ ਮੈਨੂੰ ਪੁੱਛਣ ਦਾ? ਤੁਸੀਂ ਤਾਂ ਕੰਮ ਤੇ ਗਏ ਸੀ।
ਉਹ ਮੈਂ ਉਦੋਂ ਘਰੇ ਸੀ, ਮੈਨੂੰ ਪੁੱਛ ਕੇ ਗਈਆਂ ਵਾ, ਮੇਰਾ ਵੀ ਕੋਈ ਫਰਜ਼ ਬਣਦਾ ਵੀ ਚੱਲ ਕੋਈ ਨਹੀਂ ਜਾਓ।
ਫਿਰ ਮੇਰੀ ਇੱਥੇ ਕੀ ਵਰਤ ਵਾ? ਮੈਨੂੰ ਨਾ ਪੁੱਛਿਆ ਕਰੋ, ਨਾ ਮੈਨੂੰ ਕੁਆਇਆ ਕਰੋ, ਚੰਗਾ? ਵੀ ਉਧਰ ਨੂੰ ਚੱਲਾਂਗਾ ਤੇ ਉਧਰ ਨੂੰ ਖੁੱਲਾਂ ਦੇ ਦਿਓ, ਆਪਣੇ ਸਿਰ ਤੇ ਹੀ ਚੱਲਿਓ ਜੋ ਹੋਊਗਾ।
ਹੋਣਾ ਕੀ ਆ, ਗਈਆਂ ਤੇ ਆ ਜਾਣਗੀਆਂ।
ਆਹੋ, ਚੱਲ ਖਸਮਾਂ ਨੂੰ ਖਾਣ ਢੱਠੇ 'ਚ ਪਾਓ ਤੁਸੀਂ ਵੀ ਤੇ ਉਹ ਵੀ, ਮੈਨੂੰ ਕੀ ਗਈਆਂ ਤੇ।
ਹਾਂ,
ਕਰੋ ਆਪਣੀਆਂ ਮਰਜ਼ੀਆਂ, ਸਾਡੀ ਨੀ ਇੱਥੇ ਚੱਲਣੀ ਕੋਈ ਵੀ।
ਉਹ ਕੋਈ ਨਹੀਂ ਰਵਿੰਦਰ, ਮੇਰੀ ਗੱਲ ਸੁਣ, ਮੈਨੂੰ ਪੁੱਛ ਕੇ ਗਈਆਂ ਸੀ, ਠੀਕ ਆ? ਉਹ ਵੀ ਨਾਲ ਹੀ ਗਈ ਆ, ਮੈਨੂੰ ਸਾਰਾ ਕੁਝ ਪੁੱਛ ਕੇ ਫੇਰ ਗਈਆਂ, ਤੇ ਕੋਈ ਗੱਲ ਨਹੀਂ, ਆ ਜਾਣਾ ਹੋਰ ਘੜੀ ਨੂੰ।
ਉਹ ਯਾਰ ਵੀਰ ਜੀ, ਮੈਂ ਸਮਝਦਾ ਤੁਹਾਡੀ ਗੱਲ ਵੀ ਤੁਹਾਨੂੰ ਪੁੱਛ ਕੇ ਗਏ, ਪਰ ਦੀਪ ਦਾ ਤੇ ਫਰਜ਼ ਮੇਰੇ ਤਾਂ ਹੀ ਬਣਦਾ ਸੀ ਨਾ ਵੀ ਮੈਨੂੰ ਪੁੱਛ ਕੇ ਜਾਂਦੀ ਹੈ ਇੱਕ ਵਾਰੀ।
ਜੀ ਵੀ ਇਹ ਮੈਂ ਘਰ 'ਚ ਵੱਡਾ ਵਾਂ ਤੇ ਕੋਈ ਗੱਲ ਨਹੀਂ, ਮੈਨੂੰ ਪੁੱਛ ਲਿਆ ਤੈਨੂੰ ਪੁੱਛ ਲਿਆ, ਗੱਲ ਤੇ ਇੱਕ ਹੀ ਆ।
ਨਹੀਂ ਨਹੀਂ, ਉਹ ਨਹੀਂ ਕੋਈ ਗੱਲ, ਮੈਨੂੰ ਪਤਾ ਉਦਾਂ ਭਾਬੀ ਨਾਲ ਗਏ ਆ, ਸਿਆਣੇ ਆ ਉਹ, ਏਡੀ ਗੱਲ ਨਹੀਂ ਆ।
ਆਹੋ ਤੇ ਫੇਰ ਆ- ਆਹੋ ਆਹੋ ਤੇ ਫਿਰ ਗੱਲ ਇਹ 'ਚ ਕਿਹੜੀ ਆ? ਮਾਤਾ ਤਾਂ ਉਦਾਂ ਰੌਲਾ ਪਾਈ ਜਾਂਦੀ, ਕੰਮ ਕਰਨਾ ਪੈ ਗਿਆ ਹੋਣਾ ਦਿਨੇ ਨੂੰ ਮਾੜਾ ਮੋਟਾ।
ਉਹ ਕੰਮ ਕਾਹਦਾ ਕਰਨਾ ਪੈ ਗਿਆ, ਮੈਂ ਕਿਤੇ ਦੀਪ ਦਾ ਨਾਂ ਲੈ ਕੇ ਪਾਣੀ ਮੰਗ ਲਏ ਤੇ ਮਾਤਾ ਉੱਥੇ ਹੀ ਬਸ।
ਉਹ ਚੱਲ ਕੋਈ ਨਹੀਂ, ਟੈਨਸ਼ਨ ਨਾ ਲੈ, ਆ ਜਾਣਾ ਉਹਨਾਂ।
ਮੈਂ ਤੇ ਦੀਪ ਨਾਲ ਬਥੇਰਾ ਮੋਹ ਤੇ ਕਰਦਾ ਵਾਂ, ਪਰ ਉਹਨੂੰ ਤਾਂ ਇੱਕ ਵਾਰੀ ਤਾਂ ਉਹਦਾ ਫਰਜ਼ ਬਣਦਾ ਸੀ ਨਾ ਵੀ ਮੈਨੂੰ ਪੁੱਛ ਕੇ ਜਾਣਾ ਚਾਹੀਦਾ ਸੀ, ਹੈਂ। ਪਰ ਜਿੰਨਾ ਮੈਂ ਉਹਨੂੰ ਤੇ ਮੋਹ ਕਰਦਾ ਵਾਂ ਨਾ, ਮੈਨੂੰ ਲੱਗਦਾ ਕਿ ਉਹ ਨਹੀਂ ਮੈਨੂੰ ਓਨਾ ਪਿਆਰ ਕਰਦੀ।
ਆ ਗਈਆਂ ਜੇ?
ਹਾਂਜੀ।
ਮੇਰੀ ਗੱਲ ਸੁਣ, ਮਾਤਾ ਬੜੀ ਗਰਮ ਜੇ ਤੇ ਤੁਸੀਂ ਹੁਣ ਠੰਡੇ ਸੁਭਾਅ ਨਾਲ ਰਿਹੋ, ਮੈਂ ਮਾੜਾ ਗੇੜਾ ਮਾਰਾਂ, ਕੰਮ ਆ ਮੈਨੂੰ।
ਕਿਹੜੀ ਗੱਲੋਂ ਗਰਮ?
ਤੈਨੂੰ
ਆਂਦੀਆਂ ਗਈਆਂ ਸਵੇਰ ਦੀਆਂ ਨਿਕਲੀਆਂ ਆਈਆਂ ਨਹੀਂ, ਉਹਨੂੰ ਅੱਜ ਕੰਮ ਕਰਨਾ ਪੈ ਗਿਆ। ਕੋਈ ਗੱਲ ਨਹੀਂ, ਹੁਣ
ਨਹੀਂ, ਨਿਕਲੀਆਂ ਵਾਲੀ ਕਿਹੜੀ ਗੱਲ ਭਾਜੀ, ਅਸੀਂ ਕਿੱਥੇ?
ਹਾਏ ਮੇਰੀ ਗੱਲ ਸੁਣ, ਸੜਕ ਤੇ ਮੇਲਾ ਲਾਉਣੀ ਬੜੀ ਸੋਹਣੀ ਲੱਗਦੀ ਚ।
ਇੱਥੇ ਮੇਲਾ ਲਾਉਣਾ ਤੁਸੀਂ ਰੋਡ ਤੇ।
ਨਹੀਂ, ਮੇਲੇ ਵਾਲੀ ਕਿਹੜੀ ਗੱਲ? ਨਿਕਲੀਆਂ ਦਾ ਮਤਲਬ ਕੀ ਹੋਇਆ? ਦੱਸ ਕੇ ਗਏ ਤੁਹਾਨੂੰ ਵੀ ਪਿੰਡ ਚੱਲੀਆਂ?
ਨੀ ਭੈਣੇ, ਘਰ ਜਾ ਕੇ ਘਰ ਜਾ ਕੇ ਪੁੱਛ
ਉਹ ਮੈਨੂੰ ਤਾਂ ਪਤਾ, ਚੁੱਪ ਕਰੋ, ਜਾਓ
ਭੈਣ, ਤੂੰ
ਲਈ।
ਘਰ ਨੂੰ ਚੱਲ ਜਾਓ।
ਮੈਨੂੰ ਹੀ ਚੁੱਪ ਕਰਾਉਂਦੀ ਰਹਿਨੀ।
ਬੀਬੀ ਸਤਿ ਸ੍ਰੀ ਅਕਾਲ।
ਕਾਹਦੀ ਸਤਿ ਸ੍ਰੀ ਅਕਾਲ?
ਬੀਬੀ ਕੀ ਗੱਲ ਹੋਈ ਆ?
ਕਿਹਨੂੰ ਸਤਿ ਸ੍ਰੀ ਅਕਾਲ ਬੁਲਾਉਣ ਡੀਆਂ ਵਾਂ? ਬੀਬੀ ਤੁਹਾਡੀ ਕਾਹਦੀ ਲੱਗਦੀ? ਮੈਂ ਪੁੱਛ ਕੇ ਗਈਆਂ ਨਾ ਮੇਰੀ ਸੁਣੀ ਨਾ ਪ- ਕੋਈ ਗਿਣੀ। ਕਿਹਨੂੰ ਪੁੱਛ ਕੇ ਗਈਆਂ ਘਰੋਂ ਤੁਸੀਂ?
ਕੀ ਹੋ ਗਿਆ? ਬੜੇ ਗੁੱਸੇ 'ਚ ਜੇ, ਕੀ ਹੋਇਆ?
ਜਰਾ ਕੁ ਮੈਂ ਦਵਾਈ ਲੈਣ ਚੱਲ ਗਈ ਤੇ ਤੁਸੀਂ ਮਗਰੋਂ ਉਛਲ ਟਿਪ ਗਈਆਂ।
ਉਹ ਜੋਬਨ ਨੂੰ ਪੁੱਛਿਆ ਸੀ, ਇਹ ਆਂਦੀ ਸੀ ਮੈਂ ਜਾਣਾ, ਤੇ ਮੈਂ ਕਿਹਾ ਕੱਲੀ ਨੂੰ ਕੀ ਜਾਣ ਦੇਣਾ ਵਾ, ਤੇ ਮੈਂ ਤਾਂ ਨਾਲ ਗਈ ਸੀ ਬੀਬੀ।
ਇਹਦੀਆਂ ਤਾਂ ਅੱਗੇ ਰਾਹ ਵਾਗਾ ਖੋਲੀਆਂ ਤੇਰੇ ਪਿਓ ਨੇ ਮਗਰੋਂ ਹੀ। ਹੈਂ, ਪਹਿਲਾਂ ਹੈਗੀ ਆ ਪਿੰਡ ਦੀ ਨਹੁੰ ਧੀ ਤੇ ਕਿੱਦਾਂ ਇਹਨੇ ਸਿਰ 'ਚ ਗਾ- ਅਹ ਲਾਇਆ ਲੀੜਾ ਤੇ ਗਲ 'ਚ ਪਾਈ ਆਉਣ ਡਈ।
ਉਹ ਲੈ, ਅੱਜ ਕੱਲ ਕੌਣ ਸਿਰ ਤੇ ਲੀੜੇ ਲੈਂਦਾ ਵਾ? ਉਹ ਜ਼ਮਾਨੇ ਗਏ ਸਿਰ ਤੇ ਲੀੜੇ ਲੈਣ ਵਾਲੇ।
ਵੇਖ ਲੈ ਜ਼ਬਾਨਾਂ।
ਦੀਪ ਚੁੱਪ ਕਰ। ਤੇ ਉਹ ਬੀਬੀ ਮੈਂ ਤਾਂ ਨਾਲ ਗਈ।
ਨਾਲੇ ਤੈਨੂੰ ਕਿੰਨੇ ਇਹਦੇ ਨਾਲ ਘੱਲਿਆ? ਤੂੰ ਤਾਂ ਉਹ ਹਾਲ ਸੀ ਤੇ ਤੈਨੂੰ ਕਿੰਨੇ ਬੱਸਾਂ ਚ ਆਖਿਆ ਜਾ?
ਉਹ ਦਾ- ਮੰਮੀ ਦੱਸ ਹੱਦ ਹੋਈ ਆ, ਫਿਰ ਆਖ ਦਿੰਦੇ ਆ ਵੀ ਬੋਲਦੀ ਆ, ਬੋਲਣ ਵਾਲੀ ਗੱਲ ਤਾਂ ਤੁਸੀਂ ਆਪ ਕਰਤੀ।
ਜਾ ਤੂੰ ਤੇ ਮੇਰੇ ਨਾਲ ਗੱਲ ਹੀ ਨਾ ਕਰ, ਤੂੰ ਤੇ ਜਾ ਕੇ ਪਰਾਂ ਬਹਿ ਜਾ, ਤੇਰੇ ਨਾਲ ਨੀ ਮੇਰੀ ਕੋਈ ਗੱਲ।
ਤੇ ਫਿਰ ਉਹਦੇ ਨਾਲ ਕਿਉਂ ਕਰਨ ਡਏ ਜੇ?
ਕਿਉਂ ਕਰਨੀਆਂ ਨੀ?
ਦੀਪ
ਗਈ ਤੇ ਉਹ ਮੇਰੇ ਨਾਲ ਆ।
ਇਹਨੂੰ ਵੀ ਤੂੰ ਮਗਰ ਲਾ ਕੇ ਲੈ ਗਈ।
ਇੱਥੇ ਉਹਨੂੰ ਤੁਸੀਂ ਕੰਮ ਵਾਲੀਆਂ ਲਵਾ ਕੇ ਦਿੱਤੀਆਂ ਵੀ ਬੱਸ 'ਚ ਉਹਨੂੰ ਕੁਝ ਹੋ ਚੱਲਿਆ ਤੇ ਇੱਥੇ ਘਰੇ ਕੰਮ ਵਾਲੀਆਂ, ਇੱਥੇ ਵੀ ਤਾਂ ਸਾਰਾ ਦਿਨ ਲੱਗੀ ਰਹਿੰਦੀ, ਉਦੋਂ ਕਿੱਥੇ ਹੁੰਦੇ ਜੇ ਤੁਸੀਂ?
ਦੀਪ ਜਾ।
ਆਉਂਦਿਆਂ ਹੀ ਮੂਡ ਖਰਾਬ, ਆਉਂਦਿਆਂ ਹੀ- ਅਜੇ ਆਣ ਕੇ ਪਾਣੀ ਨਹੀਂ ਧਾਣੀ ਨਹੀਂ, ਕੋਈ ਪਾਣੀ ਤੇ ਪੀ ਲੈਣ ਦਿੰਦੇ, ਪਤਾ ਸੀ ਗਰਮੀ 'ਚ ਆਈਆਂ।
ਭੌਂਕਦੀ ਕਿੱਦਾਂ ਵਾ। ਤੇ ਜਾ ਪੀ, ਤੇਰੇ ਕੋਲ ਗਲਾਸ ਖੋਹ ਲਿਆ ਵਾ, ਜਾ ਪੀ ਜਾ ਕੇ ਪਾਣੀ।
ਉਹ ਮੇਰੀ ਸੁਣ ਲਓ ਗੱਲ, ਸਾਡੇ ਆ ਪਿਓ ਦਾ ਘਰ, ਅਸੀਂ ਤਾਂ ਦਿਨੇ ਵੀ ਜਾਵਾਂਗੇ ਰਾਤ ਵੀ ਜਾਵਾਂਗੇ, ਐਡਾ ਅਸੀਂ ਉੱਥੋਂ ਘਰੋਂ ਕੱਢੀਆਂ ਨਹੀਂ ਆ, ਪਿਓ ਆ ਉੱਥੇ ਜਾਣਾ ਨਹੀਂ।
ਤੇ ਰਾਤ ਰਹਿ ਕੇ ਨਹੀਂ ਆ ਪਿਓ ਕੋ, ਐਨੂੰ ਕੀ ਕਰਨ ਉਛਲਣ ਨਾ ਠਾਈਆਂ।
ਮੈਂ ਤਾਂ ਅੱਗੇ ਸੋਚਣ ਦੀ ਐਵੇਂ ਆ ਗਏ, ਸਗੋਂ ਰਹਿਣਾ ਚਾਹੀਦਾ ਸੀ।
ਇਹਨੂੰ ਸਾਡੀ ਆਉਣਾ ਸੀ ਤਾਂ ਮਾਂ ਲੱਥ ਜਾਂਦਾ।
ਓ ਬੀਬੀ ਚੱਲ ਠੰਡੀ ਹੋ, ਕਿਉਂ ਰੌਲਾ ਪਾਉਣ ਡਈ? ਆਂਢ ਗੁਆਂਢ ਸੁਣਦਾ ਹੋਊ ਤੇ ਕੀ ਆਖੂਗਾ? ਇਹ ਕੱਲੀ ਚੱਲੀ ਸੀ।
ਉਹ ਇਹਨੂੰ ਨੀ ਭੈਣ ਆਂਢ ਗੁਆਂਢ ਦੀ ਕੋਈ ਸ਼ਰਮ ਆ, ਸਾਨੂੰ ਭਾਵੇਂ ਆ ਜੇ।
ਨਹੀਂ ਪੁੱਛਿਆ ਅਹ ਜੋ ਬਣਾਂਦਾ ਮੈਨੂੰ ਨਹੀਂ ਪੁੱਛਿਆ ਦੀ ਉਹ ਅਹ, ਰਵਿੰਦਰਾਂ ਦਾ ਮੈਨੂੰ ਪੁੱਛਿਆ, ਪੁੱਛਿਆ ਕਿਹਨੂੰ ਤੁਸੀਂ?
ਜਾ। ਨਹੀਂ ਨਹੀਂ, ਮੈਂ ਤੇ ਜੋਬਨ ਨੂੰ ਪੁੱਛ ਕੇ ਗਈ ਆ ਬੀਬੀ, ਐਦਾਂ ਤੇਰੇ ਤੋਂ ਬਗੈਰ ਤੇ ਮੈਂ ਘਰੋਂ ਪੈਰ ਵੀ ਨਹੀਂ ਪੁੱਟਦੀ, ਤੈਨੂੰ ਪਤਾ ਹੀ ਆ। ਇਹ ਕੱਲੀ ਚੱਲੀ ਸੀ ਤੇ ਮੈਂ ਤਾਂ ਕਰਕੇ ਗਈ ਨਾਲ।
ਕੀ ਤੁਸੀਂ ਆਉਂਦੇ ਆ ਰੌਲਾ ਪਾਉਣ ਡੈ ਪਈਆਂ ਜੇ ਹੈਂ? ਕੋਈ ਚਾਹ ਪਾਣੀ ਕੋਈ ਇਹਨਾਂ ਨੂੰ ਪੁੱਛ ਲੈਣਾ ਸੀ।
ਤੈਨੂੰ ਵੀ ਲੱਗ ਗਈ ਆ ਜ਼ਬਾਨ। ਉਧਰ ਨਾ ਟਾਈਮ ਆ, ਤੈਨੂੰ ਵੀ ਲੱਗ ਗਈ ਜ਼ਬਾਨ।
ਆਹ ਲੱਗ ਗਈ ਜ਼ਬਾਨ,
ਅੰਦਰ ਜਾ ਕੇ ਤੇ ਮੀਆਂ ਮਿੱਠੂ ਮਿੱਠੂ ਬਣ ਜਾਣਾ।
ਬਣ ਜਾਣਾ ਮਿੱਠੂ ਇੱਥੇ, ਲੈਣਾ ਨਹੀਂ ਕੋਈ ਦੇਣਾ ਨਹੀਂ।
ਜਾ ਕੰਮ ਕਰ ਜਾ ਕੇ, ਅੱਗੇ ਤੁਹਾਡੀਆਂ ਬੇੜੀਆਂ 'ਚ ਵੱਟੇ ਪਏ ਈ ਓ।
ਸਿਆਪਾ ਖਾਨਾ ਜਾ। ਹਾਂ ਆ ਗਏ ਜੇ, ਸੁਣ ਲੀਆਂ ਮਾਂ ਆਪਣੀ ਦੀਆਂ, ਘਰੇ ਪੈਰ ਪਾਉਣ ਦੀ ਢੇਰ ਹੋਈ ਉਸੇ ਵੇਲੇ ਬੋਲਣਾ ਸ਼ੁਰੂ ਕਰਤਾ।
ਆ ਯਾਰ ਮੇਰੀ ਸੁਣ ਗੱਲ, ਠੀਕ ਹੈ ਹਰਦੀਪ, ਤੁਸੀਂ ਗਈਆਂ ਜੇ ਘੁੰਮਣ ਫਿਰਨ, ਫਿਰ ਤੁਰ ਕੇ ਤੁਸੀਂ ਆ ਗਈਆਂ ਜੇ, ਠੀਕ ਹੈ? ਤੇ ਹੁਣ ਆਉਂਦਿਆਂ ਤੁਸੀਂ ਘਰ 'ਚ ਕਲੇਸ਼ ਪਾਤਾ ਵਾ, ਕੋਈ ਸਾਹ ਵੀ ਲੈ ਲਿਆ ਕਰੋ। ਫਿਰ ਮੇਰੀ ਗੱਲ ਸੁਣ, ਜੇ ਤੁਸੀਂ ਗਈਆਂ ਫਿਰ ਮੈਨੂੰ ਕਿਸੇ ਨੇ ਪੁੱਛਿਆ ਤੱਕ ਨਹੀਂ, ਤੇਰਾ ਫਰਜ਼ ਨਹੀਂ ਬਣਦਾ ਵੀ ਮੈਨੂੰ ਪੁੱਛ ਕੇ ਜਾਣਾ?
ਉਹ ਅਸੀਂ ਕਿਤੇ ਉੱਥੇ ਘੁੰਮਣ ਗਏ ਹਾਂ, ਆਪਣੇ ਪੇਕੇ ਗਏ ਹਾਂ, ਪੇਕੇ ਜਾਣ ਲਈ ਕੀ ਪੁੱਛਣਾ ਹੁੰਦਾ ਵਾ? ਪਤਾ ਹੀ ਆ ਵੀ ਧੀਆਂ ਪੇਕੇ ਜਾਂਦੀਆਂ ਹੀ ਆ, ਅਸੀਂ ਕੋਈ ਅਲੋਕਾਰ ਗਏ ਆ। ਉਹਨੂੰ ਨੀ ਕਿਹਾ ਜਿਹੜੀ ਤੁਸੀਂ ਆਉਂਦਿਆਂ ਬੋਲਣ ਡੈ ਪਈ ਤੇ ਤੁਸੀਂ ਫੇਰ ਆਣ ਕੇ ਇੱਥੇ ਡੈ ਪਏ ਜੇ।
ਵਾਧੂ ਕੁਛ ਕੀਤਾ ਉਹਦੇ ਨਾਲ ਹੀ ਵੀ, ਵੀਰ ਜੀ ਨੇ ਵੀ ਸਿਰ ਖਪਾਈ ਕ- ਵਾਧੂ ਕੀਤੀ ਹੈ ਮਾਤਾ ਨਾਲ, ਪਰ ਹੁਣ ਜਿਹਦਾ ਸੁਭਾਅ ਹੀ ਇਦਾਂ ਦਾ ਉਹਨੂੰ ਕੀ ਕਹੀਏ ਹੁਣ ਫਿਰ ਦੱਸ।
ਆਹੋ ਤੇ ਉਹਦੇ ਸੁਭਾਅ ਉਹਦਾ ਸੁਭਾਅ ਇਦਾਂ ਦਾ ਤੇ ਫਿਰ ਸਾਡਾ ਅਸੀਂ ਕੀ ਕਰੀਏ, ਸਾਨੂੰ ਦੱਸੋ। ਚੱਲ ਮੰਨ ਲਓ ਮੈਂ ਤੁਹਾਨੂੰ ਦੱਸ ਕੇ ਜਾਨੀ ਆ, ਪੁੱਛ ਕੇ ਜਾਨੀ ਆ, ਕੀ ਦੇ ਕੇ ਤੋਰਨਾ ਸੀ ਤੁਸੀਂ ਮੈਨੂੰ ਦੱਸਿਓ? ਕੀ ਦੇ ਨੋਟ ਦੇਣੇ ਸੀ ਤੁਰਨ ਲੱਗੀ ਨੂੰ? ਕਹਿਣਾ ਤੇ ਇਹੋ ਸੀ ਵੀ ਹਲੇ ਪੈਸੇ ਮਿਲੇ ਨਹੀਂ, ਹਲੇ ਤਨਖਾਹ ਪਈ ਨਹੀਂ ਸੀ, ਮੇਰਾ ਇੰਝ ਆ, ਮੇਰਾ ਉਂਝ, ਪਤਾ ਤਾਂ ਹੈਗਾ ਹੀ, ਇਹੋ ਕੁਝ ਹੀ ਸੁਣਨਾ ਤੇ ਫਿਰ ਇਹਨੂੰ ਚੰਗਾ ਨਹੀਂ ਬੰਦਾ ਚੁੱਪ ਕਰਕੇ ਘਰੋਂ ਜੋ ਮੂਡ ਖਰਾਬ ਕਰਨਾ ਵਾ ਤੇ ਬੰਦਾ ਜਾਵੇ ਫਿਰ ਜਿੱਥੇ ਜਾਣਾ।
ਯਾਰ ਜ਼ਰੂਰੀ ਹੈ ਵੀ ਪੈਸਿਆਂ ਦੇ ਸਿਲਸਿਲੇ ਨਾਲ ਹੀ ਗੱਲ ਹੋ ਸਕਦੀ ਹੈ? ਉਦਾਂ ਨਹੀਂ ਤੂੰ ਪੁੱਛ ਸਕਦੀ ਵੀ ਮੈਂ ਜਾਣਾ ਜ਼ਰੂਰੀ ਹੈ ਜੀ, ਆਹ ਗੱਲਬਾਤ ਹੈ ਜੀ?
ਨਹੀਂ, ਕਿੰਨੇ ਦਿਨ ਹੋ ਗਏ ਤੁਹਾਨੂੰ ਇਹ ਗੱਲ ਕਹਿਣ ਡਈ ਹਾਂ ਵੀ ਰੀਚਾਰਜ ਕਰਵਾ ਦਿਓ, ਫੋਨ 'ਚ ਪੈਸੇ ਹੁੰਦੇ ਮੈਂ ਤੁਹਾਨੂੰ ਫੋਨ ਕਰ ਲੈਂਦੀ। ਮਗਰੋਂ ਤੇ ਮੇਰੀ ਸਲਾਹ ਬਣ ਗਈ ਜਾਣ ਦੀ, ਅਚਾਨਕ ਬਣ ਗਈ ਤੇ ਫਿਰ ਅਸੀਂ ਚੱਲ ਗਏ।
ਘਰ 'ਚ ਹੋਰ ਕੋਈ ਫੋਨ ਨਹੀਂ ਹੈਗਾ? ਤੇਰੇ ਇਕੱਲੀ ਦਾ ਹੀ ਫੋਨ ਹੈ? ਕਿਸੇ ਨਾ ਕਿਸੇ ਦੇ ਫੋਨ ਤੋਂ ਫੋਨ ਕਰ ਦਿੰਦੀ।
ਮੈਨੂੰ ਨੀ ਆਦਤ ਹੈਗੀ ਕਿਸੇ ਕੋ ਫੋਨ ਮੰਗਣ ਦੀ। ਦੂਜੀ ਗੱਲ ਇਹ ਵੀ ਸਾਡਾ ਵਾ ਉੱਥੇ ਪਿਓ ਤੇ ਕੱਲਾ ਉਹ ਰਹਿੰਦਾ, ਅਸੀਂ ਤੇ ਅੱਠੀ ਦਿਨ ਹੀ ਜਾਣਾ, ਅੱਜ ਹੀ ਨੋਟ ਕਰ ਲਓ ਵੀ ਅੱਠੀ ਦਿਨ ਹੀ ਜਾਣਾ ਹੀ ਜਾਣਾ, ਮੈਂ ਤਾਂ ਜਾਣਾ ਜੇ। ਪੁੱਛਣ ਪੱਛਣ ਵਾਲੀ ਗੱਲ ਨਹੀਂ, ਮੈਂ ਅੱਜ ਹੀ ਦੱਸਤਾ, ਪੱਕਾ ਹੋ ਗਿਆ ਵੀ ਜਾਣਾ ਹੀ ਜਾਣਾ।
ਯਾਰ ਮੈਂ ਤੈਨੂੰ ਕਦੀ ਕਿਸੇ ਚੀਜ਼ ਤੋਂ ਡੱਕਿਆ ਵਾ ਜਾਣ ਆਉਣ ਤੋਂ? ਖਾਸ ਕਰਕੇ ਤੇਰੇ ਪੇਕੇ ਹੋਣ, ਮੈਂ ਡੱਕੂੰਗਾ ਤੈਨੂੰ?
ਉਹ ਡੱਕਦੇ ਵੀ ਨਹੀਂ ਜੇ ਤੇ ਪਰ ਵਿੱਚੋਂ ਵਿੱਚ ਚਾਹੁੰਦੇ ਵੀ ਜੇ ਵੀ ਕਿਤੇ ਜਾਵਾਂ ਆਵਾਂ ਨਾ, ਮੈਨੂੰ ਸਭ ਦੀ ਦਾ ਵਾ।
ਹਰਦੀਪ, ਮੈਂ ਨਹੀਂ ਇਦਾਂ ਦੀ ਸੋਚ ਰੱਖਦਾ ਬਹੂ, ਮੈਂ ਤੈਨੂੰ ਪਿਆਰ ਪਤਾ ਕਿੰਨਾ ਕਰਦਾ ਵਾਂ, ਪਰ ਤੂੰ ਪਤਾ ਨਹੀਂ ਤੂੰ ਸਮਝੇ ਨੇ ਫੇਰਿਆਂ, ਮੈਂ ਹੁਣ ਕੀ ਕਰਾਂ।
ਉਹ ਮੈਨੂੰ ਨਹੀਂ ਸਮਝ ਆਉਣਾ ਇਹ ਤੁਹਾਡਾ ਪਿਆਰ। ਪਿਆਰ ਹੁੰਦਾ ਵਾ ਕਿਸੇ ਦੀ ਕੋਈ ਰੀਝ ਚਾਅ ਕਰਨਾ, ਨਿਰਾ ਪੂਰਾ ਗੱਲਾਂ ਨਾਲ ਪਿਆਰ ਨਹੀਂ ਹੁੰਦਾ।
ਕੀ ਕਰੇ ਬੰਦਾ ਯਾਰ, ਕਿਹਦੇ ਨਾਲ ਕਿਹਦੇ ਨਾਲ ਮੱਥਾ ਮਾਰੇ? ਜੇ ਮਾਂ ਨਾਲ ਤੇ ਮਾਂ ਦੀ ਤੂੰ ਤੀਵੀਂ ਦੇ ਮਗਰ ਲੱਗਾ, ਜੇ ਤੀਵੀਂ ਆ ਤਾਂ ਉਹ ਆਂਦੀ ਆ ਤੂੰ ਮਾਂ ਦਾ ਚਮਚਾ ਆ ਫਲਾਣਾ। ਕੀ ਬੰਦਾ ਕਿੱਧਰ ਕਿੱਧਰ ਜਾਵੇ ਯਾਰ, ਹਾਏ ਮੇਰੇ ਰੱਬਾ, ਕੀ ਕਰਾਂ ਮੈਂ ਦੱਸ।
ਸੁਣਦੀ ਆ? ਵੇਲਾ ਲੈਕਚਰ ਦੇਣ ਡਈ। ਅੱਜ ਇਹਨੇ ਰਾਲ ਸੀਧਾ ਨੂੰ ਸਤਾਉਣਾ ਵਾ।
ਚੱਲ ਬੀਬੀ ਕੋਈ ਨਹੀਂ, ਆਪੇ ਚੁੱਪ ਕਰ ਜਾਣਾ ਵਾ। ਉਹਦਾ ਤੇ ਸੁਭਾਅ ਹੀ ਆ, ਮੈਂ ਤੁਹਾਨੂੰ ਅੱਗੇ ਵੀ ਆਖਿਆ ਵਾ।
ਮੈਂ ਤੈਨੂੰ ਆਖਿਆ ਸੀ ਦਵਿੰਦਰ, ਤੂੰ ਐ ਹਾਲ ਵਾ, ਤੂੰ ਬੱਸਾਂ ਤੇ ਨਹੀਂ ਇਹਦੇ ਨਾਲ ਜਾਣਾ ਕਿਤੇ ਵੀ। ਤੂੰ ਮੇਰੇ ਪੁੱਛੇ ਤੋਂ ਬਗੈਰ ਕਿਉਂ ਗਈ? ਤੈਨੂੰ ਮੈਂ ਇਹਨਾਂ ਦੀਆਂ ਮਹਿੰਗੀਆਂ ਦਵਾਈਆਂ ਖਵਾ ਲਈਆਂ ਤੇ ਤੂੰ ਮੇਰੇ ਇੱਕ ਨਹੀਂ ਨਾ ਮੰਨੀ। ਇਹਦੇ ਨਾਲ ਗਾਂਹ ਪੈਰ ਨਹੀਂ ਪੁੱਟਣਾ। ਇਹ ਗੱਲ ਇਹ ਸੁਣ ਮੇਰੀ, ਟਾਈਮ ਕੱਢ ਕੇ ਨਾ ਤੇ ਜੋਬਨ ਦੇ ਨਾਲ ਟੈਸਟ ਕਰਾ ਕੇ ਆ। ਮੈਨੂੰ ਮੁੰਡਾ ਚਾਹੀਦਾ ਮੁੰਡਾ, ਧੀ ਦੀ ਮੈਂ ਸ਼ਕਲ ਨਹੀਂ ਵੇਖਣੀ ਚਾਹੁੰਦੀ।
ਬੀਬੀ, ਸਿੰਮੂ ਟਿਊਸ਼ਨ ਤੋਂ ਆਈ ਨਹੀਂ ਅਜੇ?
ਹੁਣ ਟਾਈਮ ਆਪਣਾ ਲਾ ਕੇ ਆਊਗੀ, ਗਈ ਕੱਲੀ ਆ, ਹੋਰ ਤੁਹਾਡੇ ਸਿਰ ਤੇ ਥੋੜੀ ਛੱਡੀ ਆ। ਤੂੰ ਤੇ ਜਾਣ ਕੇ ਟਿਊਸ਼ਨ ਤੇ ਪਾਈ ਆ। ਕੁੜੀਆਂ ਤੇ ਉਦਾਂ ਬਥੇਰੀ ਤਰੱਕੀ ਕਰ ਜਾਂਦੀਆਂ, ਪੜ੍ਹ ਲੈਂਦੀਆਂ। ਤੇ ਦੂਜੀ ਗੱਲ ਇਹ, ਸਵੇਰੇ ਉੱਠ ਕੇ ਨਾ ਸਿੰਮੂ ਦੇ ਮੱਥੇ ਨਹੀਂ ਲੱਗਣਾ, ਫੋਟੋ ਲੱਗੀ ਨਾ ਉੱਥੇ, ਉਹਨੂੰ ਮੱਥਾ ਟੇਕਿਆ ਕਰ।